ਕਲਯੁਗੀ ਪਤਨੀ ਨੇ ਰਿਸ਼ਤੇ ਕੀਤੇ ਤਾਰ-ਤਾਰ, ਪੂਰੇ ਟੱਬਰ ਨੂੰ ਰੋਟੀਆਂ ਦੇ ਵਿੱਚ ਮਿਲਾ ਕੇ ਖਵਾ ਦਿੱਤਾ ਜ਼ਹਿਰ, ਜਿਸ ਦੇ ਚੱਲਦੇ ਉਸ ਦੇ ਪਤੀ ਤੇ ਸੱਸ ਦੀ ਹੋਈ ਮੌਤ, ਸਹੁਰੇ ਦੀ ਹਾਲਤ ਬਣੀ ਹੋਈ ਹੈ ਗੰਭੀਰ। ਮਾਮਲਾ ਗਿੱਦੜਬਾਹਾ ਦੇ ਨੇੜਲੇ ਪਿੰਡ ਗੁਰੂਸਰ ਦਾ ਹੈ, ਜਿੱਥੇ ਇੱਕ ਔਰਤ ਨੇ ਆਪਣੇ ਪੂਰੇ ਪਰਿਵਾਰ ਨੂੰ ਆਟੇ ਵਿੱਚ ਜ਼ਹਿਰੀਲੀ ਚੀਜ਼ ਗੁੰਨ੍ਹ ਕੇ ਉਸ ਦੀਆਂ ਰੋਟੀਆਂ ਬਣਾ ਕੇ ਖਵਾ ਦਿੱਤੀਆਂ ਤੇ ਖੁਦ ਵੀ ਕੁਝ ਮਾਤਰਾ ਵਿੱਚ ਰੋਟੀ ਖਾਧੀ ਤਾਂ ਕਿ ਕਿਸੇ ਨੂੰ ਸ਼ੱਕ ਨਾ ਹੋਵੇ। ਭਿੰਡੀਆਂ ਦੀ ਸਬਜ਼ੀ ਨਾਲ ਉਕਤ ਜ਼ਹਿਰੀਲੀ ਰੋਟੀ ਖਾਣ ਤੋਂ ਬਾਅਦ ਘਰ ਦੇ ਮੁਖੀ ਸੁਰਜੀਤ ਸਿੰਘ, ਉਸ ਦੀ ਪਤਨੀ ਜਸਵਿੰਦਰ ਕੌਰ, ਲੜਕੇ ਸ਼ਿਵਤਾਰ ਸਿੰਘ ਉਰਫ ਰਾਜੂ ਅਤੇ ਇਸ ਦੀ ਪਤਨੀ ਖੁਦ ਖੁਸ਼ਮਨਦੀਪ ਕੌਰ ਨੂੰ ਗਿੱਦੜਬਾਹਾ ਦੇ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਇਹਨਾਂ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਸ਼ਿਵਤਾਰ ਸਿੰਘ ਉਰਫ ਰਾਜੂ ਨੂੰ ਬਠਿੰਡਾ ਰੈਫਰ ਕਰ ਦਿੱਤਾ, ਜਿੱਥੇ ਕਿ ਉਹਨਾਂ ਦੀ ਮੌਤ ਹੋ ਗਈ। ਬਾਕੀ ਪਰਿਵਾਰ ਨੂੰ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਸ਼ਿਵਤਾਰ ਸਿੰਘ ਦੀ ਮਾਤਾ ਦੀ ਵੀ ਹੁਣ ਮੌਤ ਹੋ ਗਈ ਹੈ, ਜਿਸ ਦੇ ਚੱਲਦਿਆਂ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ। ਦਿਖਾਉਣੇ ਆ ਤੁਹਾਨੂੰ ਉਸ ਘਰ ਦੀਆਂ ਤਸਵੀਰਾਂ, ਜਿੱਥੇ ਕਿ ਇਹ ਸਾਰੀ ਘਟਨਾਕ੍ਰਮ ਵਾਪਰੀ ਹੈ। ਆਟੇ ਦੇ ਵਿੱਚੋਂ ਹਲੇ ਵੀ ਜ਼ਹਿਰੀਲੀ ਚੀਜ਼ ਦਾ ਮੁਸਕ ਆ ਰਿਹਾ ਹੈ। ਪਰਿਵਾਰ ਦੇ ਬਾਕੀ ਮੈਂਬਰਾਂ ਨੇ ਇਸ ਦੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਆਟੇ ਵਾਲੀ ਢੋਲੀ ਦੇ ਵਿੱਚੋਂ ਹਾਲੇ ਵੀ ਜ਼ਹਿਰ ਦੇ ਜਿਹੜੀ ਸਮੈਲ ਉਹ ਆ ਰਹੀ ਹੈ।
ਜ਼ਹਿਰ ਦੇਤਾ ਉਹਨਾਂ ਨੂੰ। ਹਾਏ, ਉਹ ਆਪ ਮੰਨੀ ਆ, ਉਹ ਕਹਿੰਦੀ ਮੈਂ ਸਪਰੇਅ ਪਿਆਤੀ ਆਟੇ 'ਚ ਗੁੰਨ ਕੇ। ਸਾਡੇ ਸਾਰੇ ਗਵਾਤੇ, ਨਾ ਮੇਰੀ ਮਾਂ ਰਹਿ ਗਈ, ਨਾ ਮੇਰਾ ਭਰਾ ਰਹਿ ਗਿਆ। ਹਾਏ, ਮੇਰੇ ਪਿਓ ਦੀ ਵੀ ਤੋਰਤਾ ਨਾਲ। ਹਾਏ ਰੱਬਾ, ਮੈਨੂੰ ਤਾਂ ਇਹਨੂੰ ਮੌਤ ਦੇ ਦਿਓ। ਹਾਏ, ਮੇਰੇ ਨੂੰ ਮੌਤ ਦੇ ਦਿਓ, ਉਹਨੂੰ ਵੀ ਨਾਲ ਮੇਰੇ ਭਰਾ ਪਿਓ ਦੇ ਦਿਓ। ਆਟੇ 'ਚ ਗੁੰਨਤੀ ਕੁੱਤੀ ਨੇ। ਹਾਏ, ਆਟੇ 'ਚ ਗੁੰਨਤੀ, ਆਟੇ 'ਚ ਅਜੇ ਵੀ ਮੁਸਕ ਆਈ ਜਾਂਦਾ, ਜਾ ਕੇ ਵੇਖ ਲੋ। ਹਾਏ, ਆਟੇ 'ਚ ਸਪਰੇਅ ਪਾਈ ਪਈ ਆ। ਹਾਏ।
ਤੇ ਇਹ ਵਿਆਹ ਕਿੰਨਾ ਕੁ ਟਾਈਮ ਹੋਇਆ ਸੀ, ਪਹਿਲਾਂ ਹੋਇਆ ਨਾ?
ਹਾਏ ਵੀਰੇ, 8 ਤਰੀਕ ਨੂੰ ਪੰਜਵਾਂ ਮਹੀਨਾ ਲੱਗਿਆ, 8 ਨੂੰ ਲੱਗ ਗਿਆ, ਪਤਾ ਨਹੀਂ 9 ਨੂੰ ਲੱਗ ਗਿਆ। ਹਾਏ ਹਾਏ, ਪਹਿਲਾਂ ਉੱਠ ਗਈ ਸੀ, ਉਸ ਹਸਪਤਾਲ ਚੋਂ ਭੱਜ ਗਈ ਸੀ ਮੇਰੇ ਬਾਪੇ ਨਾਲ, ਉਹ ਦੁਬਾਰੇ ਜਾ ਕੇ ਮੇਰਾ ਵੱਡਾ ਭਰਾ ਲਿਆਇਆ। ਉੱਥੇ ਲਿਆ ਕੇ 10 ਦਿਨ ਹੋਇਆ ਬੇਵਾ ਨੂੰ ਆਈ ਨੂੰ ਘਰੇ। ਹਾਏ, ਸਾਡਾ ਸਾਰਾ ਪੱਟ ਗਈ।
ਤਾਂ ਬਾਈ ਜੀ, ਕੱਲ ਤਾਂ ਅਸੀਂ ਉਲਝੇ ਸੀ ਉਧਰ ਹੀ, ਪਤਾ ਨਹੀਂ ਲੱਗਿਆ ਵੀ ਕੀ ਹੋਇਆ ਕੀ ਨਹੀਂ, ਤਾਂ ਰਹਿ ਗਏ ਵੀ ਕੋਈ ਦਾਲ ਦੂਲ ਚ ਕੁਛ ਡਿੱਗਿਆ। ਮੁੜ ਕੇ ਜਦੋਂ ਬਾਈ ਉਹ ਪਤਾ ਲੱਗਿਆ ਵੀ ਸਪਰੇਅ ਦਾ ਐਂ ਕਰਕੇ ਪਾਈ ਆ, ਉਹ ਅੱਜ ਆ ਕੇ ਦੇਖਿਆ ਬਈ ਆਟੇ ਦੀ ਪਾਈ ਪਈ ਹੈ ਸਾਰੇ 'ਚ, ਉਹਦੇ ਚੋਂ ਸਮੈਲ ਆਈ ਜਾਂਦੀ ਹੈ ਤੇ ਰੋਟੀਆਂ ਪਕਾਈਆਂ ਤੰਦੂਰ ਤੇ ਪਈਆਂ, ਉਹਦੇ ਚੋਂ ਵੀ ਬਾਈ ਸਮੈਲ ਆਈ ਜਾਂਦੀ ਹੈ ਸਪਰੇਅ ਦੀ, ਸਪਰੇਅ ਪਾਤੀ ਬਾਈ ਜੀ।
ਆਟਾ ਪਰਾਂਤ ਚ ਆ ਕਿ ਡਰੰਮੀ ਡਰੁੰਮੀ ਚ ਸਾਰੇ ਚ ਹੀ ਹੈ?
ਡਰੰਮੀ 'ਚ ਹੀ ਪਾਤੀ ਬਈ, ਡਰੰਮੀ 'ਚ ਹੀ ਪਾਈ ਪਈ ਹੈ।
ਅੱਛਾ, ਸਾਰੇ ਚ ਹੀ ਆਈ ਜਾਂਦੀ ਸਮੈਲ।
ਹਾਂਜੀ।
ਤੇ ਰੋਟੀਆਂ ਪੱਕੀਆਂ ਜਿਹੜੀਆਂ ਉਹਨਾਂ ਚ?
ਉਹ ਪਈਆਂ ਬਾਈ, ਹਾਂ, ਉਹਦੇ ਚ ਵੀ ਉਵੇਂ ਆਈ ਜਾਂਦੀ ਸਮੈਲ ਬਾਈ।
ਬਾਈ, ਪੁਲਿਸ ਕਾਰਵਾਈ ਕਿਸ ਤਰ੍ਹਾਂ ਦੀ ਹੋ ਰਹੀ, ਕੀ
ਪੁਲਿਸ ਕਾਰਵਾਈ ਬਾਈ, ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਦੋ ਕਤਲ ਹੋ ਗਏ, ਵੀ ਕੋਈ ਢਿੱਲ ਨਾ ਵਰਤੀ ਜਾਵੇ। ਸਾਨੂੰ ਇਹਦੇ 'ਚ ਸ਼ੱਕ ਹੈ ਵੀ ਇਹਦੇ 'ਚ ਬਹੁਤ ਬੰਦਿਆਂ ਦਾ ਹੱਥ ਹੈ ਬਾਈ। ਰਾਤ ਨੂੰ ਬਾਈ ਗੱਡੀ ਵੀ ਆਈ ਹੈ, ਪਰਸੋਂ ਰਾਤ ਨੂੰ ਜੀਪ ਆਈ ਹੈ ਤੇ 1:30 ਵਜੇ ਉਹ ਸਾਡੇ ਗੁਆਂਢੀਆਂ ਨੇ ਬਾਹਰ ਖੋਲ ਕੇ ਦੇਖਿਆ ਵੀ ਕਿਸੇ ਉਹਨਾਂ ਨੇ ਕਿਤੇ ਪਾਣੀ ਪੂਣੀ ਵਾਲੇ, ਤੇ ਫਿਰ ਇੱਧਰੋਂ ਉਹਨਾਂ ਨੇ ਆਉਣਾ ਤਾਂ ਇਹਨਾਂ ਦੇ ਘਰੇ ਸੀ, ਨਾਲਲੇ ਘਰ ਵਾਲਿਆਂ ਦਾ ਬਾਹਰ ਖੜਕਾਇਆ, ਜੋ ਲਾਈਟਾਂ ਜਗਾਈਆਂ ਤੇ ਜੀਪ ਲੈ ਕੇ ਬਾਈ ਭੱਜ ਗਏ ਇੱਥੋਂ ਵਾਪਸ। ਪਤਾ ਨਹੀਂ ਲੱਗਿਆ ਕੌਣ ਤੇ ਬਾਈ ਉਹ ਤੋਂ ਪੁੱਛ ਗਿੱਛ ਕਰੀ ਜਾਵੇ, ਕੋਈ ਢਿੱਲ ਨਾ ਵਰਤੀ ਜਾਵੇ ਬਾਈ।
ਇਹ ਐਂ ਲੱਗਦਾ ਵੀ ਇਕੱਲਾ ਉਹਦਾ ਕੰਮ ਨਹੀਂ ਬਾਈ ਇਹ ਜਿਹੜਾ।
ਨਹੀਂ ਨਹੀਂ ਬਾਈ, ਇਹ ਤਾਂ ਤਗੜਾ ਕੰਮ ਹੈ, ਬਾਹਲੇ ਜਣਿਆਂ ਦਾ ਕੰਮ ਹੈ ਬਾਈ।
ਬਾਹਲੇ ਜਣਾਂ ਦਾ ਕੰਮ ਆ, ਇਕੱਲਿਆਂ ਦਾ ਕੰਮ ਨਹੀਂ।
ਉਹਦਾ ਤਾਂ ਇੰਨਾ ਬਾਈ ਸੋਚ ਹੀ ਨਹੀਂ ਸਕਦੇ, ਇੰਨਾ ਤਾਂ ਇੱਕ ਜਣਾ ਤਾਂ ਕਰ ਹੀ ਨਹੀਂ ਸਕਦਾ।
ਨੂੰਹ ਸੀਗੀ ਤੇ ਉਹਨੇ ਆਪਦੇ ਆਟੇ ਦੇ ਵਿੱਚ ਇਹਨਾਂ ਨੂੰ ਰਾਤ ਸ਼ਾਮ ਨੂੰ ਦਵਾਈ ਮਿਕਸ ਕਰਕੇ ਵਿੱਚ ਰੋਟੀਆਂ ਪਕਾ ਕੇ ਖਵਾ ਤੀਆਂ। ਜਿਹੜੀਆਂ ਰੋਟੀਆਂ ਹੁਣ ਵੀ ਆਪਾਂ ਵੇਖੀਆਂ ਘਰੇ ਪਈਆਂ, ਉਹਦੇ ਚੋਂ ਬਹੁਤ ਜ਼ਿਆਦਾ ਦਵਾਈ ਦੀ ਸਮੈਲ ਆਈ ਜਾਂਦੀ ਹੈ, ਆਟੇ ਵਿੱਚੋਂ ਵੀ ਸਮੈਲ ਆਈ ਜਾਂਦੀ ਹੈ। ਕੁਝ ਬੰਦਿਆਂ ਦੀ ਨਾਲ ਇਹਦੇ ਨਾਲ ਮਿਲੀ ਭੁਗਤੀ ਹੋਊਗੀ ਜਿਹੜੇ ਰਾਤ ਨੂੰ ਮੁੜ ਕੇ ਗਏ ਆ, ਜਿਹੜੇ ਇਹਨੂੰ ਲੈਣ ਨੂੰ ਆਏ ਸੀਗੇ। ਤੇ ਬਾਕੀ ਦੇਖੇ ਆ ਤੁਸੀਂ, ਹੁਣ ਆਪਾਂ ਘਰੇ ਵੇਖਿਆ ਸਾਰਾ ਆਟਾ।
ਇਹ ਪਹਿਲਾਂ ਕੋਈ ਕੱਲ ਪਰਸੋਂ ਲੈਣ ਆਏ ਸੀ ਕਿ ਉਹਦੇ ਉਸੇ
ਉਸੇ ਰਾਤ ਨੂੰ ਹੀ ਲੈਣ ਆਏ ਸੀ ਇਹਨੂੰ। ਇਹਨੂੰ ਲੈਣ ਵੀ ਆਏ ਸੀ, ਬਾਹਰ ਇਹਨਾਂ ਦਾ ਦੂਜੇ ਘਰ ਦਾ ਖੜਕਾਤਾ ਤੇ ਉਹ ਜਦੋਂ ਚਾਚਾ ਉੱਠ ਖੜਾ ਮੈਨੂੰ ਲੱਗਦਾ ਤੇ ਇਹ ਵਾਪਸ ਚੱਲ ਗਏ ਉਹ। ਤੇ
ਇਹ ਵਿਆਹ ਨੂੰ ਕਿੰਨਾ ਕੁ ਟਾਈਮ ਹੋਇਆ ਸੀ ਮੁੰਡੇ ਦਾ ਬਈ?
ਮੈਨੂੰ ਲੱਗਦਾ ਵੀ 5 ਕੁ ਮਹੀਨੇ ਹੋਏ ਵਿਆਹ ਨੂੰ।
ਅੱਛਾ, ਤੁਸੀਂ ਗਵਾਂਢੀ ਸੀ ਬਾਈ, ਕਦੇ ਰੌਲਾ ਰੱਪਾ ਸੀ ਕਿ ਵੈਸੇ ਹੀ ਕੀ ਚੱਕਰ?
ਵੀ ਮਾੜਾ ਮੋਟਾ ਸੀਗਾ ਘਰ ਦੇ ਵਿੱਚ, ਚਲੋ ਪਹਿਲਾਂ ਉੱਠ ਗਈ ਸੀ, ਦੁਬਾਰਾ ਲੈ ਆਂਦੀ ਸੀਗੀ। ਵੀ ਹੁਣ ਮੇਰੇ ਹਿਸਾਬ ਨਾਲ ਲਗਭਗ ਕੋਈ ਗੱਲਬਾਤ ਤਾਂ ਸੁਣੀ ਨਹੀਂ ਗਈ, ਕਿਉਂਕਿ ਗੱਲਬਾਤ ਹੁੰਦੀ ਤਾਂ ਰਾਤ ਨੂੰ ਜਦੋਂ ਜੀਪ ਆਈ ਪਤਾ ਲੱਗਿਆ ਤਾਂ ਆਪਾਂ ਵੇਖ ਹੀ ਲੈਂਦੇ ਸੀ ਕਿ ਕੋਈ ਪਾਣੀ ਪੂਣੀ ਵਾਲਾ ਹੋਣਾ, ਖੇਤਾਂ ਦੇ ਵਿੱਚ ਗੇੜਾ ਮਾਰਦੇ ਰਹਿੰਦੇ ਆ।
ਤੇ ਕਦੋਂ ਕੁ ਪਤਾ ਲੱਗ ਗਿਆ ਸੀ ਵੀ ਜਿਹੜਾ ਇਹ ਉਹ ਜ਼ਹਿਰ ਪਾਇਆ ਜਾਂ ਕੋਈ ਇਸ ਤਰ੍ਹਾਂ ਦਾ ਸ਼ੱਕ ਹੋਇਆ?
ਇਹ ਸ਼ਾਮ ਨੂੰ ਜਦੋਂ ਇਹਨਾਂ ਨੇ ਰੋਟੀ ਖਾਧੀ, ਲੈਟਰੀਆਂ ਜਾਂ ਉਲਟੀਆਂ ਲੱਗੀਆਂ, ਉਦੋਂ ਬਾਅਦ ਇਹਨਾਂ ਨੂੰ ਪਤਾ ਲੱਗਿਆ। ਉਦੋਂ ਬਾਅਦ ਕੋਈ ਪਿੰਡ ਵਾਲੇ ਡਾਕਟਰ ਤੋਂ ਟ੍ਰੀਟਮੈਂਟ ਲਿਆ ਤੇ ਉਦੋਂ ਬਾਅਦ ਫਿਰ ਇਹ ਸ਼ਹਿਰ ਡਾਕਟਰ ਕੋਲ ਜਾ ਵੜੇ।
ਬਾਈ, ਜਿਵੇਂ ਆਪਾਂ ਹੁਣ ਦੇਖਿਆ ਨਾ, ਆਟੇ 'ਚ ਬੜਾ ਮੁਸ਼ਕ ਆਈ ਜਾਂਦਾ ਬਈ, ਹਨਾ?
ਵੀ ਆਟੇ 'ਚੋਂ ਤੇ ਰੋਟੀਆਂ 'ਚੋਂ ਆਪਾਂ ਵੇਖੀ ਆ ਕਿੰਨੀ ਜ਼ਿਆਦਾ ਜਿਵੇਂ ਮੋਨੋ ਦੀ ਸਮੈਲ ਆਉਂਦੀ ਆ, ਆਟੇ ਵਾਲੀ ਡਰੰਮੀ ਦੇ ਵਿੱਚ ਹੀ ਪਾਈ ਲੱਗਦੀ ਆ ਉਹਨੇ।
ਹੂੰ।
ਤੇ ਉਦੋਂ ਬਾਅਦ ਉਹਨੇ ਜਿਹੜੀਆਂ ਤੰਦੂਰ ਤੇ ਰੋਟੀਆਂ ਬਣਾਈਆਂ, ਤੰਦੂਰ ਵਾਲੀਆਂ ਰੋਟੀਆਂ ਜਾਂ ਤਾਂ ਵੀ ਉਸ ਟਾਈਮ ਜਦੋਂ ਖਾਧੀਆਂ ਉਦੋਂ ਸਮੈਲ ਨਹੀਂ ਹੋਈ ਬਣੀ, ਜਾਂ ਹੁਣ ਗੈਸ ਡੱਬੇ 'ਚ ਬੰਦ ਹੋਣ ਕਰਕੇ ਜ਼ਿਆਦਾ ਸਮੈਲ ਬਣ ਗਈ, ਹੁਣ ਤਾਂ ਸਮੈਲ ਹੀ ਬਹੁਤ ਜ਼ਿਆਦਾ ਆਉਂਦੀ ਰੋਟੀਆਂ 'ਚ।
ਤੇ ਪਰਿਵਾਰਕ ਮੈਂਬਰ ਕਿਵੇਂ ਆ ਬਾਈ ਹੁਣ ਜਿਹੜੇ ਇੱਥੇ ਖਾਣਾ ਖਾਣ ਆਏ ਸੀਗੇ?
ਪਰਿਵਾਰਾਂ 'ਚ ਦੋਵਾਂ 'ਚ ਦੀ ਤਾਂ ਡੈਥ ਹੀ ਹੋ ਗਈ ਤੇ ਤਾਏ ਦੀ ਹਾਲਤ ਬਹੁਤ ਮਾੜੀ ਹੈ। ਤੇ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਹੈ ਵੀ ਤੇ ਢਿੱਲ ਨਾ ਵਰਤੀ ਜਾਵੇ, ਕਿਉਂਕਿ ਇਹਦੇ ਨਾਲ ਕੜੀਆਂ ਕਾਫੀ ਅੱਗੇ ਜੁੜੀਆਂ ਹੋਈਆਂ, ਇਹ ਜਿਹੜਾ ਐਡਾ ਵੱਡਾ ਨੁਕਸਾਨ ਹੋਇਆ ਹੈ ਇਸ ਪਰਿਵਾਰ ਦਾ।
ਤੇ ਇਹ ਪੁਲਿਸ ਵੀ ਕਹਿ ਰਹੀ ਹੈ ਵੀ ਉਹ ਵੀ ਦਾਖਲ ਹੈ ਬਈ।
ਨਹੀਂ, ਉਹ ਤਾਂ ਐਵੇਂ ਲੱਛਣ ਕਰਦੀ ਹੈ ਜਾਂ ਡਰਾਮੇ ਚੋਦਦੀ ਹੈ, ਕੋਈ ਉਹਦੇ 'ਚ ਲੱਗਦਾ ਤਾਂ ਹੈ ਨਹੀਂ ਗਾ, ਕਿਉਂਕਿ ਉਹ ਆਪ ਹੀ ਗੱਡੀ ਤੇ ਬਹਿ ਕੇ ਗਈ ਹੈ, ਆਪ ਹੀ ਉੱਥੋਂ, ਹਾਂ, ਆਪ ਹੀ ਸਪਰੇਅ ਚੁਕਾ ਕੇ ਗਈ ਹੈ, ਜਾਂ ਉੱਥੋਂ ਗੌਰਮੈਂਟ ਹਸਪੀਟਲ ਤੋਂ ਪ੍ਰਾਈਵੇਟ ਹਸਪੀਟਲ ਤੱਕ ਵੀ ਬਹਿ ਕੇ ਗਈ ਆ, ਤੁਰ ਕੇ ਗਈ ਆ, ਉਹਨੂੰ ਤਾਂ ਕੋਈ ਲੱਗਦਾ ਹੀ ਨਹੀਂ ਸੀਗਾ।
ਵੀ ਆਪਾਂ ਕੱਲ ਸ਼ਾਮ ਨੂੰ ਵੀ ਦੇਖੀ, ਉਹ ਤਾਂ ਮੌਜ ਨਾਲ ਸੁੱਤੀ ਪਈ ਸੀ, ਉਹਨੂੰ ਤਾਂ ਇਸ ਸਥਿਤੀ ਬਾਰੇ ਕੁਝ ਪਤਾ ਨਹੀਂ ਸੀ ਵੀ ਕੀ ਹੋ ਰਿਹਾ।
ਕੀ ਮੰਗ ਹੈ ਪੁਲਿਸ ਪ੍ਰਸ਼ਾਸਨ ਤੋਂ ਬਾਈ?
ਇਹੀ ਮੰਗ ਹੈ ਵੀ ਜਿਹੜੀ ਇਹਦੀ ਜਾਂਚ ਇਨਵੈਸਟੀਗੇਸ਼ਨ ਉਹ ਪ੍ਰੋਪਰ ਹੋਣੀ ਚਾਹੀਦੀ ਹੈ, ਵੀ ਜਿਹੜਾ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਵੀ ਜਿਹੜਾ ਇਹ ਕੰਮ ਹੈ ਜਿਹਦੇ ਵਿੱਚ ਬੰਦਿਆਂ ਦਾ ਕਿਹਦਾ ਵੀ ਹੱਥ ਆ ਉਹ ਸਾਹਮਣੇ ਆਉਣਾ ਚਾਹੀਦਾ।
ਹਾਂ, ਬਾਕੀ ਐ ਬਈ ਹਨਾ, ਵਿਸ਼ਵਾਸ ਕਰਿਆ ਪਰਿਵਾਰ, ਵਿਸ਼ਵਾਸ ਕਰਦਾ ਹੀ ਗਲਤ ਹੈ ਹਨਾ।
ਪਰਿਵਾਰ ਨੇ ਵਿਸ਼ਵਾਸ ਕੀਤਾ। ਬਾਕੀ ਜਿਹੜੀ ਗੱਲ ਰਹਿ ਗਈ ਵੀ ਐਡੀ ਸਿਆਸਤ ਉਹਨੇ ਕਿਵੇਂ ਰਚੀ, ਵੀ ਘਰੇ ਰਹਿ ਕੇ ਇੰਨੇ ਪਰਿਵਾਰ ਨੂੰ ਮਾਰਨਾ ਬਹੁਤ ਔਖਾ ਹੈ ਨਾ, ਵੀ ਐਡੀ ਸਿਆਸਤ ਉਹਨੇ ਕਿਵੇਂ ਰਚੀ, ਕੌਣ ਇਹਦੇ ਪਿੱਛੇ ਹੱਥ ਸੀ ਕਿਸੇ ਦਾ, ਵੀ ਇਹਦੀ ਪ੍ਰਸ਼ਾਸਨ ਨੂੰ ਅਪੀਲ ਹੈ, ਇਹਦੀ ਜਾਂਚ ਜ਼ਰੂਰੀ ਕਰਨੀ ਚਾਹੀਦੀ ਹੈ।
ਠੀਕ।
ਜੀ, ਅੱਜ ਸਵੇਰ ਗੁਰੂਸਰ ਦੇ ਚਾਰ ਪੇਸ਼ੈਂਟ ਸਿਵਲ ਹਸਪਤਾਲ 'ਚ ਜਿਹੜੇ ਉਹ ਦਾਖਲ ਹੋਏ ਸੀ, ਜਿਨ੍ਹਾਂ 'ਚੋਂ ਇੱਕ ਸ਼ਿਵਰਾਜ ਸਿੰਘ ਨੂੰ ਬਠਿੰਡੇ ਰੈਫਰ ਕਰਤਾ ਸੀ, ਜਿਹਦੀ ਉੱਥੇ ਡੈਥ ਹੋ ਚੁੱਕੀ ਹੈ। ਬਾਕੀ ਜਿਹੜੇ ਤਿੰਨੇ ਪੇਸ਼ੈਂਟ ਨੇ ਉਹ ਦੀਪ ਹਸਪੀਟਲ ਗਿੱਦੜਬਾਹਾ ਦਾਖਲ ਨੇ। ਮਰਨ ਵਾਲੇ ਦੇ ਭਰਾ ਨੇ ਸਾਨੂੰ ਇੱਕ ਬਿਆਨ ਲਿਖਾਇਆ ਹੈ, ਜਗਤਾਰ ਸਿੰਘ son of Surjit Singh ਨੇ, ਵੀ ਇਹ ਸਾਡੇ ਪਰਿਵਾਰ ਨੂੰ ਜਿਹੜਾ ਜ਼ਹਿਰ ਹੈ ਸਾਡੀ ਭਰਜਾਈ ਕੁਸਮਪ੍ਰੀਤ ਕੌਰ ਨੇ ਦਿੱਤਾ, ਜਿਨ੍ਹਾਂ ਦੇ ਬਿਆਨ ਤੇ ਮੁਕੱਦਮਾ ਨੰਬਰ 70 ਮਿਤੀ 10/7/23 ਅੰਡਰ ਸੈਕਸ਼ਨ 103, 109 BNS ਥਾਣਾ ਗਿੱਦੜਬਾਹਾ ਦਰਜ ਕੀਤਾ ਜਾ ਚੁੱਕਾ ਹੈ। ਇਹਦੀ ਤਫਤੀਸ਼ ਜਾਰੀ ਹੈ।